ਅੰਮ੍ਰਿਤਪਾਲ ਫੜਿਆ। ਅੰਮ੍ਰਿਤਪਾਲ ਦੇ ਨਾਲ ਜਿੰਨਾ ਮੁੰਡਿਆਂ ਨੇ ਕੋਈ ਫੋਟੋ ਕਰਾ ਲਈ, ਜਿਹੜੇ ਮੁੰਡੇ ਨੇ ਕੋਈ ਥੱਲੇ ਉਹਦੇ ਕਮੈਂਟ ਕਰਤਾ, ਉਹਦੀ ਵੀਡੀਓ ਦੇ ਵੀ ਪੋਸਟ ਤੇ ਕੋਈ ਟਿੱਪਣੀ ਕਰਤੀ, ਕੋਈ ਵੀਡੀਓ ਸਾਂਝੀ ਕਰਤੀ, ਕੋਈ ਉਹਦੇ ਕੱਖ 'ਚ ਵਗ ਗਿਆ, ਕੱਲੇ ਕੱਲੇ ਦੀ ਨਿਸ਼ਾਨਦੇਹੀ ਕਰਕੇ ਹੁਣ ਵੀ ਫੜੀ ਜਾਂਦੇ ਆ। ਆ ਜੰਗਾਂ ਵਾਲੇ ਤੋਂ ਮੁੰਡਾ ਫੜਿਆ ਵਿਚਾਰਾ, ਉਹਦਾ ਕੋਈ ਕਸੂਰ ਨਹੀਂ। ਸੀਏ ਸਟਾਫ ਜਲੰਧਰ ਲਿਜਾ ਕੇ ਇੰਨਾ ਕੁੱਟਿਆ ਉਹ, ਉਹਨੂੰ ਕਹਿੰਦੇ ਮੰਨ ਵੀ ਤੇਰੇ ਕੋਲੇ ਏਕੇ ਸੰਤਾਲੀ ਸੀ। ਉਹ ਇਹਨਾਂ ਦੇ ਕਿਵੇਂ ਉੱਥੋਂ ਤੱਕ ਬਰੀਕੀ ਨਾਲ ਚਲੇ ਜਾਂਦੇ ਆ ਵੀ ਆਹ ਬੰਦੇ ਨੇ। ਉਹ ਉਦੋਂ ਘਟਨਾ ਹੋਈ ਹੈ ਮੋਗੇ, ਇੱਕ ਮੁੰਡਾ ਫੜ ਲਿਆ, ਲੈ ਕੇ ਜਿਹੜੀ ਗਈ ਹੈ। ਸਾਡਾ ਮੁੰਡਾ ਤਾਂ ਕਦੇ ਕਿਸੇ ਇਕੱਠ 'ਚ ਨਹੀਂ ਆਇਆ ਗਿਆ, ਸਾਡਾ ਮੁੰਡਾ ਤਾਂ ਕਿਸੇ ਕੰਮ 'ਚ ਹੀ ਨਹੀਂ, ਕੰਮ ਕਾਰ ਵਾਲਾ ਬੰਦਾ, ਮਿਸਤਰੀਆਂ ਦਾ ਮੁੰਡਾ ਸੀ ਤੇਰਾ, ਤੇ ਉਹ ਆਹ ਕੰਮ ਕਰਦਾ ਸੀਗਾ ਘਰ ਪਾਉਣ ਦਾ। ਚਲੋ ਮੈਂ ਪੜਤਾਲ ਪੜਤੂਲ ਕਰਾਈ, ਪਤਾ ਲੱਗਿਆ ਵੀ ਮੋਗੇ ਫੜਿਆ ਹੋਇਆ। ਮੈਂ ਕਿਹਾ ਯਾਰ ਉਹ ਫੜਿਆ ਕਿਉਂ, ਮੈਂ ਦੱਸੋ ਕਾਰਨ ਕੀ ਹੈ। ਕਹਿੰਦੇ ਬਾਈ ਉਹ ਅੰਮ੍ਰਿਤਪਾਲ ਦੀਆਂ ਜਿਹੜੀਆਂ ਵੀਡੀਓ ਸੀਗੀਆਂ ਉਹਦੇ ਥੱਲੇ ਟਿੱਪਣੀ ਕਰਦਾ ਹੁੰਦਾ ਸੀ, ਉਹ ਕਿਸੇ ਘੱਟ ਨਹੀਂ ਗਿਆ, ਕੋਈ ਉਹਦਾ ਸੰਬੰਧ ਨਹੀਂ ਕਿਸੇ ਨਾਲ। ਇਹ ਉੱਥੋਂ ਤੱਕ ਜਾ ਕੇ ਬਰੀਕੀ ਨਾਲ ਬੰਦਾ ਫੜ ਲੈਂਦੇ ਆ, ਉੱਥੋਂ ਤੱਕ ਪਤਾ ਹੈ ਵੀ ਫਲਾਣੇ ਬੰਦੇ ਨੇ ਫੇਸਬੁੱਕ ਤੇ ਕੀ ਲਿਖਿਆ, ਕੀ ਪੜ੍ਹਿਆ, ਕੀ ਸੁਣਿਆ, ਉਹਨੂੰ ਫੜ ਕੇ ਅੰਦਰ ਦੇ ਦਿੰਦੇ ਆ ਕੁੱਟਮਾਰ ਕਰਕੇ। ਤੇ ਚਿੱਟਿਆ ਸ਼ਰੇਆਮ ਬੈਠ ਕੇ ਆ ਜਗੇ ਨੂੰ ਜਗ੍ਹਾ ਜਗੇ ਜਗੇ ਦੀ ਗੱਲ ਕਰ ਰਿਹਾ, ਉਹ ਜਗੇ ਵਾਲੇ ਕਹਿੰਦੇ ਬਾਈ ਸਾਡੇ ਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਬਾਹਰਲੇ ਮੁਲਕਾਂ 'ਚ ਰੌਲਾ ਪੈ ਰਿਹਾ, ਯੂਰਪ ਵੱਲ ਵੱਲ ਜਾਂ ਇੱਧਰ ਆਸਟ੍ਰੇਲੀਆ, ਨਾਰਥ ਜਿਹੜਾ ਉੱਤਰੀ ਅਮਰੀਕਾ, ਇੱਧਰ ਰੌਲਾ ਬਹੁਤ ਵੱਡੇ ਪੱਧਰ ਤੇ ਪੈ ਗਿਆ। ਉਹ ਜਿਹੜੀ ਨਕਦੀ ਹੈ ਆਪਣੇ ਜੇਬਾਂ 'ਚ ਪੈਸੇ ਨੇ ਕਿਸੇ ਦੇ ਵੀਹ, ਪੰਜਾਹ, ਸੌ, ਪੰਜ ਸੌ, ਇਹ ਸਾਰੀ ਖਤਮ ਕਰ ਦੇਣੀ, ਕੈਸ਼ਲੈਸ ਦੁਨੀਆ ਕਰ ਦੇਣੀ ਹੈ, ਕਾਰ ਤੇ ਚੱਲੂਗੀ ਦੁਨੀਆ ਕਾਰ ਤੇ। ਹੁਣ ਥੋੜੇ ਸਾਰਿਆਂ ਦੇ ਖਾਤੇ ਜੁੜ ਰਹੇ ਨੇ, ਬੈਂਕ ਦੇ ਖਾਤੇ ਨਾਲ ਆਧਾਰ ਦਾ ਖਾਤਾ, ਪੈਨ ਕਾਰਡ ਦਾ ਖਾਤਾ, ਥੋੜਾ ਵੋਟਰ ਕਾਰਡ ਦਾ ਖਾਤਾ, ਉਹ ਜੋੜ ਰਿਹਾ ਸਾਰੇ। ਹੁਣ ਆਪਾਂ ਵੀ ਕੀ ਕਰਦੇ ਆ, ਵੀਹ ਰੁਪਏ ਦੀ ਚੀਜ਼ ਲੈਣੀ ਹੈ ਚਾਹੇ ਪੰਜ ਸੌ ਦੀ ਲੈਣੀ ਹੈ, ਆਪਾਂ ਉਹ ਮੂਹਰੇ ਕਰ ਦਿੰਦੇ ਆ ਮੋਬਾਈਲ ਜਾਏ ਕਾਰਡ ਦੇ, ਉਦੋਂ ਕੱਟੇ ਜਾਂਦੇ ਆ। ਹੁਣ ਆਉਣ ਵਾਲੇ ਸਮੇਂ 'ਚ ਕੀ ਹੋਣਾ, ਮੰਨ ਲਓ ਜਦੋਂ ਸਾਰੇ ਪੈਸੇ ਲੋਕਾਂ ਕੋਲੇ ਖਾਤੇ ਆਪਾਂ ਕਾਰਡਾਂ ਤੇ ਚੱਲਣ ਲੱਗ ਗਏ, ਆਪਣਾ ਕੰਟਰੋਲ, ਰਿਮੋਟ ਕੰਟਰੋਲ ਉਹਨਾਂ ਦੇ ਕੋਲੇ ਹੋਣਾ। ਉਹ ਕਹਿੰਦੇ ਲਿਆਓ ਅਸੀਂ ਤੈਅ ਕਰਾਂਗੇ ਕੀ ਖਾਓਗੇ, ਕੀ ਪੀਓਗੇ, ਕੀ ਪਹਿਨੋਗੇ। ਮੰਨ ਲਓ ਤੁਸੀਂ ਕੋਈ ਚੀਜ਼ ਲੈਣੀ ਹੈ, ਤੁਹਾਡੇ ਪਾਣੀਆਂ ਨੂੰ ਫੈਕਟਰੀਆਂ ਦੀਆਂ ਜ਼ਹਿਰਾਂ ਨਾਲ ਜ਼ਹਿਰੀਲਾ ਕਰਕੇ ਤੁਹਾਡੇ ਘਰ ਘਰ ਕੈਂਸਰ ਵਾੜਨਾ, ਜੀਭ ਵਾਲੀ ਗੋਲੀ ਆ, ਜੀਭ ਤੇ ਗੋਲੀ ਰੱਖਣ ਚਲਾਤਾ ਕੰਮ। ਹੁਣ ਉਹ ਕੱਲ੍ਹ ਇੱਕ ਮੁੰਡਾ ਬੋਲਿਆ, ਉਹ ਕਿਹੜਾ ਪਿੰਡ ਸੀਗਾ, ਕਾਕਾ ਜੀ ਕਿੱਥੋਂ ਦਾ, ਸ਼ੇਖਪੁਰਾ। ਉਹ ਕਹਿੰਦਾ ਬਾਈ ਇਹ ਤਾਂ ਭੁੱਕੀ ਦਾ ਕਾਰਡ ਹੀ ਬਣਾ ਦਿੰਦੇ, ਗੋਲੀ ਵਾਲੀ ਜੀਭ ਵਾਲੀ ਗੋਲੀ ਦਾ ਕਾਰਡ ਬਣਾਤਾ ਵੀ ਭੁੱਕੀ ਨਾਲ ਕਦੋਂ ਮਰਦੇ ਤਾਂ ਨਾ, ਉਹ ਜੀਭ ਵਾਲੀ ਗੋਲੀ ਨਾਲ ਬੰਦਾ ਜਿਹੜਾ ਬੰਦਾ ਛੇ ਮਹੀਨੇ ਖਾ ਗਿਆ, ਸੱਤ ਮਹੀਨੇ ਸਾਲ ਖਾ ਗਿਆ, ਉਹ ਬੱਚਾ ਜੰਮਣ ਦਾ ਯੋਗ ਰਹਿੰਦਾ।
ਹੁਣ ਇਹ ਸੋਨੂੰ ਕਿਸੇ ਵੀ ਤਰੀਕੇ ਨਾਲ, ਚਾਹੇ ਉਹ ਨਸ਼ੇ ਨਾਲ ਮਾਰਨਾ, ਚਿੱਟੇ ਨਾਲ ਮਾਰਨਾ, ਗੋਲੀਆਂ ਨਾਲ ਮਾਰਨ, ਕੈਪਸੂਲਾਂ ਨਾਲ ਮਾਰਨ, ਤੁਹਾਡੇ ਪਾਣੀ ਜ਼ਹਿਰੀਲੇ ਕਰਕੇ ਮਾਰਨ, ਤੁਹਾਡਾ ਪ੍ਰਵਾਸ ਕਰਾਉਣ। ਹੁਣ ਪ੍ਰਵਾਸ ਜਵਾਨੀ ਸਾਰੀ ਬਾਹਰ ਨੂੰ ਭੱਜੀ ਜਾਂਦੀ ਹੈ। ਉਹ ਸਾਰਾ ਦੁਆਬਾ ਵੀਹ ਤੀਹ ਸਾਲ ਪਹਿਲਾਂ ਖਾਲੀ ਹੋ ਗਿਆ, ਮਾਝਾ ਮਾਲਵਾ ਹੁਣ ਖਾਲੀ ਹੋਈ ਜਾਂਦਾ, ਭਈਏ ਕਾਬਜ਼ ਹੋਈ ਜਾਂਦੇ ਆ। ਆ ਪਿੱਛੇ ਮੈਂ ਮੁਹਿੰਮ ਚਲਾਈ ਸੀ, ਭਈਏ ਭਜਾਓ ਪੰਜਾਬ ਬਚਾਓ। ਜ਼ਿਮੀਂਦਾਰ ਦੇ ਉਲਟ ਹੋ ਗਏ, ਕਹਿੰਦੇ ਯਾਰ ਤੂੰ ਸਾਡਾ ਕੰਮ ਰੋਕ ਦੇਗਾ। ਮੈਂ ਕਿਹਾ ਕਰੋਨੇ ਵੇਲੇ ਸਾਰਾ ਭਈਆ ਪੰਜਾਬ ਛੱਡ ਕੇ ਭੱਜ ਗਿਆ ਸੀ, ਕੀ ਉਦੋਂ ਲੋਕਾਂ ਦਾ ਝੋਨਾ ਨਹੀਂ ਲੱਗਿਆ? ਉਹਦੀ ਮਜ਼ਦੂਰੀ ਆਪਣੇ ਪੰਜਾਬ ਦੇ ਮਜ਼ਦੂਰਾਂ ਨੂੰ ਮਿਲੀ। ਤਿੰਨ ਸੌ ਕਰੋੜ ਰੁਪਇਆ ਪੰਜਾਬ ਦਾ ਪੰਜਾਬ 'ਚ ਹੀ ਰਹਿ ਗਿਆ। ਕਿਹੜਾ ਕੰਮ ਰੋਕਿਆ ਲੋਕਾਂ ਦਾ? ਅਸੀਂ ਆਪਣੇ ਲੋਕਾਂ ਨੂੰ ਕੰਮ ਕਿਉਂ ਨਹੀਂ ਦਿੰਦੇ? ਅਕੈਲੇ ਬਾਂਦਰ ਪਿੰਡ ਆ, ਚਾਰ ਸੌ ਭਈਆ ਬੈਠਾ ਪਿੰਡ। ਮੈਂ ਵੀ ਜਾ ਕੇ ਆਇਆ ਉਸ ਪਿੰਡ 'ਚ, ਗਿਆ ਰੌਲਾ ਪੈ ਗਿਆ ਸੀ। ਪਿੰਡ ਦੇ ਜ਼ਿਮੀਂਦਾਰ ਹੀ ਭਈਆਂ ਨੂੰ ਰੱਖੀ ਬੈਠੇ ਆ ਕਿਰਾਏ ਤੇ। ਨਾਲੇ ਧਨਾੜ ਬੰਦਾ ਪਿੰਡ ਦਾ ਰੱਖੀ ਬੈਠਾ। ਜਦੋਂ ਸੋਲਾਂ ਨੜਿਨਵੇਂ ਵਿੱਚ ਗੁਰੂ ਸਾਹਿਬ ਨੇ ਖਾਲਸਾ ਪੰਥ ਸਾਜਿਆ, ਇਹਦੇ ਦੱਬੇ ਕੁਚਲੇ ਲਤਾੜੇ ਹੋਏ ਲੋਕ ਨੇ, ਇਹੀ ਕਰਕੇ ਲੜੇ ਸੀ ਨਾਲ, ਜੰਗਾਂ ਵੀ ਇਹੀ ਲੜੇ ਨੇ, ਅੱਜ ਵੀ ਇਹੀ ਲੜਨਗੇ। ਪਰ ਸਾਡੇ ਹਾਲਾਤ ਇਹ ਆ, ਪਿੰਡ 'ਚ ਗੁਰਦੁਆਰੇ ਚਾਰ, ਇਹ ਜੀ ਮਜ਼੍ਹਬੀ ਸਿੱਖਾਂ ਦਾ, ਇਹ ਰਵਿਦਾਸੀਆਂ ਦਾ, ਇਹ ਜ਼ਿਮੀਂਦਾਰਾਂ ਦਾ, ਇਹ ਫਲਾਣਿਆਂ ਦਾ, ਸਿਵੇ ਵੀ ਅੱਡ ਬੰਦਾ ਡੋਲੀ ਫੂਕਦੇ ਆ ਅਸੀਂ। ਮੇਰੇ ਪਿੰਡ ਵੀ ਐਂ ਸੀ, ਜਦੋਂ ਮੇਰੀ ਮਾਤਾ ਸਰਪੰਚ ਬਣੀ ਤੇ ਉਦੋਂ ਮੈਂ ਲੋਕਾਂ ਨੂੰ ਇਕੱਠੇ ਕਰਕੇ ਕਿਹਾ, ਮੈਂ ਬੰਦੇ ਆਪਾਂ ਘੱਟੋ ਘੱਟ ਜਿਉਂਦੇ ਜੀ ਤਾਂ ਆਪਣੇ ਧੌਣਾਂ ਦੇ ਵਿੱਚ ਹੰਕਾਰ ਦੇ, ਜਾਤ ਪਾਤ ਦੇ ਕਿੱਲੇ ਨੇ, ਮਰ ਕੇ ਦਾ ਇਕੱਠੇ ਹੋ ਜਾਓ, ਮਰ ਕੇ ਦਾ ਬੰਦਾ ਇੱਕ ਥਾਂ ਫੂਕ ਲਓ। ਗੱਲ ਅਸੀਂ ਸਿੱਖੀ ਦੀ ਕਰਨੀ ਆ ਕਿ ਸਿੱਖ ਹੁੰਦੇ ਆ, ਅਸੀਂ ਗੁਰਬਾਣੀ ਨੂੰ ਮੰਨਦੇ ਆ ਨਾ। ਜੇ ਗੁਰਬਾਣੀ ਨੂੰ ਮੰਨਦੇ ਹੋਗੇ, ਸਿੱਖ ਹੋਵੋ ਸੱਚੇ, ਜੇ ਬਾਕੀ ਸਾਡੇ ਗੁਰੂਆਂ ਦੇ ਸਿਧਾਂਤਾਂ ਦੇ ਫਲਸਫੇ ਤੇ ਚੱਲਦੇ ਹੋਵੋ, ਫਿਰ ਜਾਤਾਂ ਪਾਤਾਂ ਨਾ ਹੋਣ, ਇਹ ਊਚ ਨੀਚ ਦਾ ਭੇਦਭਾਵ ਨਾ ਹੋਵੇ। ਸੋ ਇਹ ਵਰਤਾਰੇ ਨੂੰ ਸਮਝਣ ਦੀ ਕੋਸ਼ਿਸ਼ ਕਰੋ ਬਾਈ ਕਿ ਇਹ ਵਰਤਾਰਾ ਬਹੁਤ ਖਤਰਨਾਕ ਆ। ਦੋ ਚੀਜ਼ਾਂ ਮੈਂ ਤੁਹਾਨੂੰ ਅਪੀਲ ਕਰਦਾ, ਬੇਨਤੀ ਕਰਦਾ, ਸਾਂਭ ਕੇ ਰੱਖਿਓ। ਇੱਕ ਤਾਂ ਆਪਣੀਆਂ ਜ਼ਮੀਨਾਂ ਨਾ ਵੇਚਿਓ, ਜ਼ਮੀਨਾਂ ਕਿਸੇ ਕੀਮਤ ਤੇ ਨਾ ਵੇਚਿਓ ਕਿਸੇ ਵੀ ਤਰੀਕੇ ਨਾਲ, ਚਾਹੇ ਉਹ ਕਾਲੇ ਕਾਨੂੰਨ ਲਿਆਉਣ, ਚਾਹੇ ਉਹ ਤੁਹਾਨੂੰ ਅੱਜ ਜਿਵੇਂ ਮਾਹੌਲ ਚੱਲਿਆ ਹੋਇਆ, ਹਰ ਇੱਕ ਬੰਦਾ ਜਿਹਦੇ ਮਰਜ਼ੀ ਮੂੰਹੋਂ ਸੁਣ ਲਓ, ਕੋਈ ਇਹ ਗੱਲ ਕਹਿੰਦਾ ਕਿ ਖੇਤੀ 'ਚ ਕੁਛ ਨਹੀਂ ਰਿਹਾ ਹੁਣ, ਖੇਤੀ 'ਚ ਘਾਟੇ ਨਹੀਂ।
ਹੁਣ ਜੇ ਖੇਤੀ 'ਚ ਕੱਖ ਨਹੀਂ ਰਿਹਾ, ਖੇਤੀ 'ਚ ਕੁਝ ਨਹੀਂ, ਤਾਂ ਤੁਹਾਨੂੰ ਮੈਂ ਕਈ ਉਦਾਹਰਨਾਂ ਦੇ ਸਕਦਾ। ਜ਼ਮੀਨ ਨੂੰ ਕਬਜ਼ੇ 'ਚ ਕਰਨੀ ਆ, ਧਰਤੀ ਨੂੰ ਕਬਜ਼ੇ 'ਚ ਕਰਨੀ ਆ। ਭੁੱਚੋ ਮੰਡੀ ਰੇਸ ਹਸਪਤਾਲ ਦੇ ਸਾਹਮਣੇ ਸੌ ਕਿੱਲਾ ਜ਼ਮੀਨ ਕਿਸੇ ਕੰਪਨੀ ਨੇ ਖਰੀਦੀ ਹੈ। ਐ ਬਗਲ ਮਾਰ ਕੇ, ਤਾਰ ਮਾਰ ਕੇ ਛੱਡਤਾ, ਕੁਝ ਕੁਝ ਨਹੀਂ ਬੀਜਿਆ। ਜੇ ਨਾਲ ਲੱਗਦੀ ਕੋਈ ਕਿੱਲਾ ਕੋਈ ਦੋ ਕਿੱਲੇ ਵੇਚਣੀ ਚਾਹੁੰਦਾ ਹੈ, ਉਹਦੀ ਕੋਈ ਪੰਜ ਕਰੋੜ ਮੰਗਦਾ ਤਾਂ ਸੱਤ ਕਰੋੜ ਨੂੰ ਦੇਣ ਨੂੰ ਤਿਆਰ ਹੈ। ਲੈ ਅਗਲਾ ਕਹਿੰਦਾ ਮੈਂ ਪੰਜ ਕਰੋੜ ਲੈਣਾ ਕਿੱਲੇ ਦਾ, ਫਿਰ ਚੱਕ ਸੱਤ ਲੈ, ਅੱਠ ਲੈ, ਰਜਿਸਟਰੀ ਕਰਾ। ਜੇ ਬਈ ਜ਼ਮੀਨਾਂ 'ਚ ਕੱਖ ਨਹੀਂ ਤਾਂ ਉਹ ਸੈਂਕੜੇ ਏਕੜ ਜ਼ਮੀਨਾਂ ਕਿਉਂ punjab ਖਰੀਦ ਰਹੇ ਆ? ਬਿਲ ਗੇਟਸ ਦੁਨੀਆ ਦਾ ਇੱਕ ਅਮੀਰ ਬੰਦਾ ਹੈ, ਉਹਨੇ ਪੱਚੀ ਲੱਖ ਏਕੜ ਪੈਲੀ ਪੂਰੀ ਦੁਨੀਆ 'ਚ ਖਰੀਦੀ ਹੈ। ਆਹੀ ਇੱਕ ਮਾਈਕਰੋਸਾਫਟ ਬਣਾਉਣ ਵਾਲੀ ਕੰਪਨੀ ਹੈ, ਕੰਪਿਊਟਰ ਬਣਾਉਂਦੀ ਹੈ, ਉਹਨੇ ਲੱਖਾਂ ਏਕੜ ਪੈਲੀ ਖਰੀਦੀ ਹੈ ਦੁਨੀਆ 'ਚ। ਹੁਣ ਤੁਸੀਂ ਸੋਚੋਗੇ ਵੀ ਕੰਪਿਊਟਰ ਬਣਾਉਣ ਵਾਲੇ ਬੰਦੇ ਨੂੰ ਉਹ ਜ਼ਮੀਨ ਦੀ ਕੀ ਲੋੜ ਪੈ ਗਈ? ਜਿਹੜਾ ਦੁਨੀਆ ਦਾ ਸਭ ਤੋਂ ਅਮੀਰ ਬੰਦਾ ਹੈ, ਜਿਹਦਾ ਪਤਾ ਨਹੀਂ ਕਿੰਨੇ ਕਾਰ ਉਹਦੇ ਕਾਰਖਾਨੇ, ਫੈਕਟਰੀਆਂ, ਕੀ ਕੁਛ ਆ ਉਹ ਬੰਦੇ ਕੋਲੇ, ਉਹ ਜ਼ਮੀਨ ਕਿਉਂ ਖਰੀਦ ਰਿਹਾ? ਅੰਬਾਨੀ ਅਡਾਨੀ ਜ਼ਮੀਨ ਕਿਉਂ ਖਰੀਦ ਰਹੇ ਆ? ਪਿਛਲੇ ਪੰਜਾਂ ਸੱਤਾਂ ਸਾਲਾਂ ਦਾ ਅੰਕੜਾ ਚੱਕੋ, ਅੰਬਾਨੀਆਂ ਅਡਾਨੀਆਂ ਨੇ ਆਪਣਾ ਪੈਸਾ ਕਾਰਖਾਨਿਆਂ ਚੋਂ, ਹੋਰ ਕਾਰੋਬਾਰ ਚੋਂ ਕੱਢ ਕੇ ਜ਼ਮੀਨਾਂ ਖਰੀਦੀਆਂ। ਜਿੱਦੇ ਤੁਹਾਡੀਆਂ ਜ਼ਮੀਨਾਂ ਅਗਲਿਆਂ ਕੋਲੇ ਆ ਗਈਆਂ, ਇੱਥੇ ਪੰਜਾਹ ਪੰਜਾਹ ਹਜ਼ਾਰ ਏਕੜ ਦੇ, ਲੱਖ ਲੱਖ ਏਕੜ ਦੇ ਫਾਰਮ ਬਣਨੇ ਆ। ਇੱਥੋਂ ਖੇਤੀ ਹੋਣੀ ਆ ਆਰਗੈਨਿਕ, ਜੈਵਿਕ, ਜਿਹੜੀ ਬਿਨਾਂ ਰੇਹਾਂ ਸਪਰੇਹਾਂ ਦੀ। ਤੇ ਆਹ ਲਾਂਘੇ ਖੁੱਲ੍ਹੇ ਸਹੀਆਰ ਤੇ ਬਾਘੇ ਵਾਲੇ, ਤੇ ਸਾਰਾ ਯੂਰਪ ਤੱਕ ਵਪਾਰ ਹੋਣਾ, ਸੜਕਾਂ ਬਣ ਚੁੱਕੀਆਂ। ਸਾਨੂੰ ਗੱਲ ਸਮਝ ਪੈਂਦੀ ਹੈ ਜਦੋਂ ਅਸੀਂ ਨੁਕਸਾਨ ਕਰਾ ਲੈਂਦੇ ਆ। ਅਸਲ punjab ਕਾਬੂ ਨਹੀਂ ਆ ਰਿਹਾ, ਹਰਿਆਣਾ ਕਾਬੂ ਨਹੀਂ ਆ ਰਿਹਾ, ਉਹ ਕਿਸੇ ਤਰੀਕੇ ਨਾਲ ਕਾਬੂ ਲਿਆਉਣਾ, ਤੁਹਾਨੂੰ ਆਪਸ ਵਿੱਚ ਲੜਾਉਣ। ਹੁਣ ਇੱਕ ਹੋਰ ਗੱਲ ਸੁਣ ਲਓ, ਤੁਹਾਨੂੰ ਚਾਰ ਕਿਲੋ ਤੁਹਾਡੇ ਕੋਲ ਹਰ ਚੀਜ਼ ਖੋਹੀ ਜਾ ਰਹੀ ਹੈ। ਅੱਜ ਤੋਂ ਦਸ ਪੰਦਰਾਂ ਸਾਲ ਪਹਿਲਾਂ ਇੱਕ ਨੇ ਮੁਹਿੰਮ ਚਲਾਈ ਕਿ ਪਿੰਡਾਂ ਦੇ ਵਿੱਚੋਂ ਕੱਢ ਕੇ ਲੋਕਾਂ ਨੂੰ ਸ਼ਹਿਰਾਂ ਦੇ ਲਿਜਾਇਆ ਜਾਵੇ, ਲੇਬਰ ਬਣਾਓ ਲੋਕਾਂ ਨੂੰ, ਸ਼ਹਿਰਾਂ ਦੇ ਲੋਕ ਲਿਜਾ ਕੇ ਉਹਨਾਂ ਲੋਕਾਂ ਨੂੰ ਬਾਜ਼ਾਰਾਂ ਦੇ ਨਿਰਭਰ ਕਰੋ। ਅੱਜ ਤੋਂ ਚਾਲੀ ਪੰਜਾਹ ਸਾਲ ਪਹਿਲਾਂ ਸਾਡੇ ਘਰੇ ਹਰ ਇੱਕ ਚੀਜ਼ ਹੁੰਦੀ ਸੀ। ਅਸੀਂ ਦੋ ਚੀਜ਼ਾਂ ਬਾਜ਼ਾਰ ਚੋਂ ਮੁੱਲ ਖਰੀਦਦੇ, ਇੱਕ ਚਾਹ ਪੱਤੀ ਤੇ ਇੱਕ ਨੂਣ ਵਾਲੀ ਥੈਲੀ। ਅੱਜ ਅਸੀਂ ਹਰ ਚੀਜ਼ ਬਾਜ਼ਾਰ ਚੋਂ ਖਰੀਦਦੇ। ਹੁਣ ਗਾਹਾਂ ਦੇਖੋ, ਤੁਹਾਨੂੰ ਡਾਕਟਰ ਕਹਿੰਦੇ ਆ ਘਿਓ ਨਾ ਖਾਓ ਮਾੜਾ ਹੈ, ਦੁੱਧ ਨਾ ਪੀਓ ਇਹ ਵੀ ਮਾੜਾ ਹੈ। ਤੁਸੀਂ ਪਸ਼ੂ ਵੀ ਵੇਚਤੇ, ਘਰਾਂ ਦੇ ਵਿੱਚੋਂ ਦੁੱਧ ਘਿਓ ਵੀ ਕੱਢਤਾ, ਤੇ ਐਡੀ ਕੁ ਥੈਲੀ ਜੀ ਆ, ਐਡੀ ਕੁ ਪੁੜੀ ਜੀ ਹੈ। ਆਪਣਾ ਰੰਧਾਵਾ ਦੱਸਦਾ ਸੀ, ਕਹਿੰਦਾ ਭਾਈ ਰਾਮਪੁਰੇ ਨਾ ਇੰਨੀ ਕੁ ਪੁੜੀ ਹੈ, ਉਹ ਕਿੰਨੇ ਰੁਪਈਆਂ ਦੀ ਹੈ ਉਹ? ਹਾਂ, ਦਸ ਰੁਪਈਆਂ ਦੀ ਦੁੱਧ ਵਾਲੀ ਪੁੜੀ ਦਿੰਦੇ ਆ।
ਤੇ ਉਹ ਕਹਿੰਦੇ ਪਤਾ ਨਹੀਂ ਪੰਜ ਸਾਲ ਪਿਆ ਉਹ ਦੁੱਧ ਹੀ ਨਹੀਂ ਖਰਾਬ ਹੁੰਦਾ। ਹੁਣ ਜਿਹੜਾ ਦੁੱਧ ਪੰਜ ਸਾਲ ਪੁੜੀ ਚ ਪਿਆ ਉਹ ਖਰਾਬ ਨਹੀਂ ਹੁੰਦਾ, ਉਹ 'ਚ ਕੀ ਪਾਇਆ ਹੋਇਆ, ਕਿਹੜਾ ਕੈਮੀਕਲ ਪਾਇਆ? ਜਾਣੇ।